ਬਿਲਾਵਲ ਮਹੱਲਾ ਤੀਜਾ, ਵਾਰ 7, ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਦੇ ਨਾਲ ਜੋ ਅਸੀਂ ਸੱਤ ਵਾਰਾਂ ਦੇ ਵਿੱਚ ਜਿਉਂਦੇ ਹਾਂ, ਖਾਂਦੇ ਪਹਿਨਦੇ ਹਾਂ, ਰਾਤ ਨੂੰ ਸੌਂਦੇ ਹਾਂ, ਦਿਨੇ ਕੰਮ ਕਰਦੇ ਹਾਂ, ਉਹਨਾਂ ਸੱਤਾਂ ਵਾਰਾਂ ਬਾਰੇ ਬੜੇ ਵੱਖੋ ਵੱਖਰੇ ਵਿਚਾਰ ਹਨ ਦੁਨੀਆ ਦੇ। ਇਸ ਵਾਰ ਇਹ ਕੁਝ ਨਹੀਂ ਕਰਨਾ ਚਾਹੀਦਾ, ਇਸ ਵਾਰ ਸਿਰ ਨਹੀਂ ਨਹਾਉਣਾ ਚਾਹੀਦਾ, ਸ਼ਨੀਵਾਰ ਸ਼ਨੀਚਰਵਾਰ ਕੱਪੜੇ ਨਹੀਂ ਧੋਣੇ ਚਾਹੀਦੇ। ਬਹੁਤ ਲੋਕ ਵਹਿਮਾਂ ਭਰਮਾਂ 'ਚ ਪਏ ਹੋਏ ਆ। ਵੀਰਵਾਰ ਕਿਤੇ ਜਾਣਾ ਨਹੀਂ ਚਾਹੀਦਾ, ਐਤਵਾਰ ਫਲਾਨਾ ਦਿਨ ਹੈ। ਸੋ ਸਾਰੇ ਵਾਰ ਪਰਮਾਤਮਾ ਦੇ ਬਣਾਏ ਹੋਏ ਹਨ। ਇਹਨਾਂ ਸੱਤਾਂ ਵਾਰਾਂ ਨੂੰ ਅਸੀਂ ਆਪ ਜੀ ਨਾਲ ਰਲ ਮਿਲ ਕੇ ਇੱਕ ਇੱਕ ਵਾਰ ਦੀ ਸਾਂਝ ਪਾਵਾਂਗੇ। ਸੋ ਇਹਨਾਂ ਵਾਰਾਂ 'ਤੇ ਉਥਾਨਕਾ ਇਸ ਤਰ੍ਹਾਂ ਹੈ ਕਿ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਇੱਕ ਦਿਨ ਤਖਤਾਂ 'ਤੇ ਬਿਰਾਜਮਾਨ ਸਨ। ਕੋਈ ਸਿੱਖਾਂ ਨੇ ਆ ਕੇ ਸਤਿਗੁਰਾਂ ਪਾਸ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀ, ਸੰਸਾਰ ਵਿੱਚ ਬਹੁਤ ਸਾਰੇ ਲੋਕ ਦਿਨਾਂ ਦੀ ਵਿਚਾਰ ਕਰਦੇ ਹਨ। ਕੋਈ ਆਖਦਾ ਹੈ ਕਿ ਮੰਗਲਵਾਰ, ਵੀਰਵਾਰ, ਸ਼ਨੀਚਰਵਾਰ ਠੀਕ ਨਹੀਂ, ਇਹਨਾਂ ਦਿਨਾਂ ਵਿੱਚ ਕੋਈ ਵਪਾਰ ਆਦਿ ਨਹੀਂ ਕਰਨਾ ਚਾਹੀਦਾ। ਤਦ ਬਿਲਾਵਲ ਰਾਗ ਦੇ ਅੰਦਰ ਤੀਸਰੇ ਸਰੂਪ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਵਾਰ ਸੱਤ, ਸੱਤਾਂ ਵਾਰਾਂ ਦਿਨਾਂ ਦੁਆਰਾ ਘਰ ਦਸਵੇਂ ਸੁਰਤਾਲ ਵਿੱਚ ਇਹ ਪਾਵਨ ਸ਼ਬਦ, ਇਹ ਪਾਵਨ gurbani ਕਰਕੇ ਸਤਿਗੁਰੂ ਉਚਾਰਨ ਕਰਕੇ ਉਪਦੇਸ਼ ਦੇ ਰਹੇ ਆ। ਸਤਿਗੁਰੂ ਮੰਗਲ ਕਰਦੇ ਇੱਕ ਅਦੁੱਤੀ ਬ੍ਰਹਮ ਪਰਮੇਸ਼ਰ ਵਾਹਿਗੁਰੂ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਹੈ, ਪ੍ਰਾਪਤ ਹੁੰਦਾ ਹੈ। ਆਦਿਤਵਾਰ ਆਦਿ ਪੁਰਖ ਹੈ ਸੋਈ, ਆਪੇ ਵਰਤੈ ਅਵਰ ਨ ਕੋਈ। ਆਦਿਤਵਾਰ ਕਹਿੰਦੇ ਐਤਵਾਰ ਨੂੰ, ਕਿਉਂਕਿ ਅਦਿੱਤੀ ਦੀ ਵੰਸ਼ ਵਿੱਚੋਂ ਹੋਣ ਵਾਲੇ ਸੂਰਜ ਦੇ ਦਿਨ, ਭਾਵ ਐਤਵਾਰ ਦੁਆਰਾ ਕਥਨ ਕਰਦੇ ਕਿ ਹੇ ਭਾਈ, ਸੋਈ ਉਹ ਪਰਮਾਤਮਾ ਸਭ ਦਾ ਆਦ ਮੁੱਢ ਤੇ ਸਭ ਵਿੱਚ ਪੁਰਖ ਪੂਰਨ ਵਿਆਪਕ ਹੈ। ਹੇ ਭਾਈ, ਉਹ ਪਰਮਾਤਮਾ ਆਪ ਹੀ ਸਾਰਿਆਂ ਦੇ ਅੰਦਰ ਆਤਮਾ ਰੂਪ ਹੋ ਕੇ ਵਰਤ ਰਿਹਾ ਹੈ, ਉਸ ਤੋਂ ਬਿਨਾਂ ਉਸ ਵਰਗਾ ਹੋਰ ਦੂਸਰਾ ਕੋਈ ਨਹੀਂ। ਬੜੇ ਲੋਕ ਕਹਿੰਦੇ ਐਤਵਾਰ ਸ਼ਹੀਦਾਂ ਦਾ ਦਿਨ ਹੈ, ਮੈਂ ਕਹਿੰਦਾ ਬਾਕੀ ਵਾਰ ਫਿਰ ਕਿਹਦੇ ਆ? ਸਾਰੇ ਵਾਰ ਹੀ ਸ਼ਹੀਦਾਂ ਦੇ ਆ, ਗੁਰੂਆਂ ਦੇ ਆ। ਪਿਆਰਿਓ, ਕੋਈ ਇੱਕ ਵਾਰ ਕਹਿ ਕੇ ਨਾ ਕਿਹਾ ਕਰੀਏ ਕਿ ਐਤਵਾਰ ਚੰਗਾ ਹੈ, ਬੁੱਧਵਾਰ ਚੰਗਾ ਹੈ, ਵੀਰਵਾਰ ਮਾੜਾ ਹੈ, ਜਾਂ ਫਿਰ ਮੰਗਲਵਾਰ ਮਾੜਾ ਹੈ। ਸਾਰੇ ਪਰਮਾਤਮਾ ਦੇ ਵਾਰ ਆ। ਓਤ ਪੋਤ ਜਗ ਰਹਿਆ ਪਰੋਈ, ਆਪੇ ਕਰਤਾ ਕਰੈ ਸੋਈ। ਓਤ ਪੋਤ ਹੁੰਦਾ ਤਾਣੇ ਪੇਟੇ ਵਾਂਗ। ਤਾਣਾ ਸਿੱਧਾ ਧਾਗਾ, ਪੇਟਾ ਟੇਢਾ ਧਾਗੇ ਨੂੰ ਕਿਹਾ ਜਾਂਦਾ। ਜਿਵੇਂ ਕੋਈ ਚੀਜ਼ ਬੁਣੀ ਹੁੰਦੀ ਨਾ, ਇੱਕ ਧਾਗਾ ਟੇਢਾ ਹੁੰਦਾ, ਇੱਕ ਸਿੱਧਾ ਹੁੰਦਾ, ਉਹਨੂੰ ਕਿਹਾ ਜਾਂਦਾ ਤਾਣਾ ਪੇਟਾ। ਸੋ ਤਾਣੇ ਪੇਟੇ ਵਾਂਗ ਕਹਿੰਦੇ ਜਗ ਰਹਿਆ ਪਰੋਈ। ਉਹ ਸੰਸਾਰ ਦੇ ਜੀਵਾਂ ਨੂੰ ਆਪਣੇ ਹੁਕਮ ਵਿੱਚ ਉਹਨੇ ਪਰੋ ਰਿਹਾ, ਉਹ ਪਰੋ ਰੱਖਿਆ ਹੈ ਤੇ ਪਰੋ ਰਿਹਾ ਹੈ। ਹੇ ਭਾਈ, ਕਰਤਾ ਪੁਰਖ ਆਪ ਜੋ ਕੁਝ ਵੀ ਤਿੰਨਾਂ ਕਾਲਾਂ ਵਿੱਚ ਹੈ, ਕਰਦਾ ਹੈ, ਉਹ ਹੀ ਹੁੰਦਾ ਹੈ। ਨਾਮ ਰਤੇ ਸਦਾ ਸੁਖ ਹੋਈ, ਗੁਰਮੁਖ ਵਿਰਲਾ ਬੂਝੈ ਕੋਈ। ਹੇ ਭਾਈ, ਜੋ ਮਨੁੱਖ ਪ੍ਰਮਾਤਮਾ ਦੇ ਨਾਮ ਵਿੱਚ ਰੰਗੇ ਹੋਏ ਆ, ਉਹਨਾਂ ਨੂੰ ਹਮੇਸ਼ਾ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਪਾਤਸ਼ਾਹ ਫਰਮਾਉਂਦੇ ਆ, ਪਰ ਕੋਈ ਵਿਰਲਾ ਟਾਵਾਂ ਟਾਵਾਂ ਗੁਰਮੁਖ ਹੀ ਗੁਰਾਂ ਦੁਆਰਾ ਪਰਮਾਤਮਾ ਦੇ ਨਾਮ ਦੇ ਉਪਦੇਸ਼ ਨੂੰ ਬੂਝੈ ਕਹੀਏ ਸਮਝਦਾ ਹੈ, ਬੂਝੈ ਕਹੀਏ ਉਸ ਨੂੰ ਜਾਣਦਾ ਹੈ। ਸੋ ਰਹਾਉ ਦੀਆਂ ਪੰਕਤੀਆਂ ਤੱਕ ਆਪਾਂ ਇਸ ਵਾਰ ਦੇ ਜੋ ਐਤਵਾਰ ਦੇ ਨਾਲ ਸੰਬੰਧਿਤ ਪੰਕਤੀਆਂ ਹਨ, ਉਹ ਆਪਾਂ ਪੜ੍ਹ ਕੇ ਤੇ ਇਤਨੀ ਵਿਚਾਰ ਤੇ ਆਪਾਂ ਅੱਜ ਇਹ ਵਿਚਾਰ ਨੂੰ ਸਮੇਟਾਂਗੇ। ਸਤਿਗੁਰੂ ਕਿਰਪਾ ਕਰੇ। ਹਿਰਦੈ ਜਪਨੀ ਜਪੋ ਗੁਣ ਤਾਸਾ। ਹੇ ਭਾਈ, ਹਿਰਦੈ ਮਨ ਨੂੰ ਜਪਨੀ ਮਾਲਾ ਬਣਾ ਕੇ ਗੁਣਾਂ ਦੇ ਤਾਸਾ ਹੁੰਦੇ ਖਜ਼ਾਨੇ ਪ੍ਰਭੂ ਨੂੰ ਜਪਣਾ ਕਰੋ, ਉਸ ਵਾਹਿਗੁਰੂ ਨੂੰ ਧਿਆਉਣਾ ਕਰੋ। ਹਰ ਅਗਮ ਅਗੋਚਰ ਅਪਰੰਪਰ ਸੁਆਮੀ, ਜਨ ਪਗ ਲਗ ਧਿਆਵੋ ਹੋਏ ਦਾਸਨ ਦਾਸਾ। ਰਹਾਉ। ਹੇ ਭਾਈ, ਜੋ ਪ੍ਰਮਾਤਮਾ ਅਗਮ ਗਮਤਾ ਤੋਂ ਪਰੇ, ਅਗੋਚਰ ਇੰਦਰੀਆਂ ਦੇ ਅਵਿਸ਼ੇ, ਅਪਰੰਪਰ ਪਾਰਾਵਾਰ ਤੋਂ ਰਹਿਤ ਅਤੇ ਸਾਰਿਆਂ ਦਾ ਮਾਲਕ ਸੁਆਮੀ ਹੈ, ਉਸ ਨੂੰ ਦਾਸਾਂ ਦੇ ਦਾਸ ਹੋ ਕੇ ਅਤੇ ਗੁਰਮੁਖ ਜਨਾਂ ਦੇ ਪੱਗ ਪੋਲਾ ਬੋਲਣਾ, ਪੱਗ ਚਰਨੀ ਲੱਗ ਕੇ ਧਿਆਉਣਾ ਕਰੋ, ਸਿਮਰਨਾ ਕਰੋ। ਰਹਾਉ। ਸਤਿਗੁਰੂ ਬਿਸਰਾਮ ਦੇ ਕੇ ਇੱਥੇ ਆਪਾਂ ਅਗਲੀ ਵਿਚਾਰ ਸੋਮਵਾਰ ਦੀ ਆਉਣ ਵਾਲੇ ਕੱਲ੍ਹ ਵਿੱਚ ਕਰਾਂਗੇ ਆਪ ਜੀ ਨਾਲ। ਸੋਮਵਾਰ ਬਾਰੇ ਸਤਿਗੁਰੂ ਕੀ ਕਹਿ ਰਹੇ ਆ, ਕੀ ਉਪਦੇਸ਼ ਦੇ ਰਹੇ, ਆਪਾਂ ਸਤਿਗੁਰਾਂ ਦੇ ਬਚਨ ਰਲ ਮਿਲ ਕੇ ਸਰਵਣ ਕਰਾਂਗੇ। ਐਤਵਾਰ ਪ੍ਰਤੀ ਸਤਿਗੁਰੂ ਜੋ ਉਪਦੇਸ਼ ਦਿੰਦੇ, ਆਪਾਂ ਨੂੰ ਹਿਰਦੇ 'ਚ ਵਸਾਈਏ ਕਿ ਐ ਇਨਸਾਨ, ਵਹਿਮਾਂ ਭਰਮਾਂ 'ਚੋਂ ਬਾਹਰ ਨਿਕਲ, ਸਾਰਾ ਕੁਝ ਉਸ ਪਰਮਾਤਮਾ ਦਾ ਹੈ। ਉਸ ਪਰਮਾਤਮਾ ਨੂੰ ਜਿਹਨੇ ਧਿਆ ਲਿਆ, ਸਾਰੇ ਦੇਵੀ ਦੇਵਤੇ, ਸਾਰੇ ਵਾਰ, ਸਾਰਾ ਕੁਝ ਹੀ ਉਹਦਾ ਸਫਲ ਹੈ। ਉਹਦੇ ਅਪਸ਼ਗਨ ਵੀ ਸ਼ਗਨ ਬਣ ਜਾਂਦੇ। ਜਿਹੜਾ ਪਰਮਾਤਮਾ ਨੂੰ ਨਹੀਂ ਧਿਆਉਂਦਾ, ਉਹਦੇ ਸ਼ਗਨ ਵੀ ਅਪਸ਼ਗਨ ਬਣ ਜਾਂਦੇ ਹਨ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।